ਹਾਂਜੀ ਭਾਜੀ, ਇਦਾਂ ਸੀ, ਪਹਿਲਾਂ ਡੈਡੀ ਖੇਡਦੇ ਸੀ, ਉਹ ਸਾਨੂੰ ਛੋਟੇ ਹੁੰਦਿਆਂ ਨੂੰ ਇਹ ਪਿੰਡ 'ਚ ਨਹੀਂ ਖੇਡਣ ਭੇਜ ਦਿੰਦੇ ਸੀ, ਗਰਾਊਂਡ 'ਚ ਲੈ ਕੇ ਜਾਂਦੇ ਸੀ ਵੀ ਉੱਥੇ ਖੇਡੋ ਜਿਹੜਾ ਕੁਛ ਖੇਡਣਾ। ਫਿਰ ਸੁਲਤਾਨ, ਫਿਰ ਉਹਦੇ ਮਗਰ ਮਗਰ ਉਹ ਹੁਣ ਮੈਨੂੰ ਦੱਸਦਾ ਇਦਾਂ ਕਰਨਾ, ਇਦਾਂ ਕਰਨਾ, ਵੀ ਆਹ ਕਰਨੀ ਆ, ਆਹ ਟਾਈਮ ਡਾਈਟ ਖਾਣੀ ਆ, ਆਹ ਟਾਈਮ ਰੈਸਟ ਕਰਨੀ ਆ, ਤੇ ਸਾਰਾ ਕੁਝ ਉਹਨਾਂ ਤੋਂ ਹੀ ਦੇਖ ਦੇਖ ਕੇ ਚੱਲ ਰਿਹਾ।
क्या बात है।
ਬਹੁਤ ਧੰਨਵਾਦ ਭਾਜੀ। ਮੈਂ ਇਹ ਦੱਸਣਾ ਚਾਹੁੰਦਾ ਵੀ ਹਾਂ, ਜਦੋਂ ਮੈਂ ਸੁਲਤਾਨ ਨੂੰ ਦੇਖਦਾ ਸੀ ਮੈਨੂੰ ਵੀ ਹੁੰਦਾ ਸੀ ਵੀ ਹਾਂ ਉਹ ਬੈਸਟ ਨਿਕਲਦੇ ਆ, ਤੇ ਇੱਥੇ ਆਇਆ, ਇੱਥੋਂ ਸਾਰੇ ਗੁਰਪ੍ਰੀਤ ਹੋਣੀ ਹੋ ਗਏ, ਪਾਲੀ ਹੋ ਗਿਆ, ਸੁਲਤਾਨ ਹੋ ਗਿਆ, ਇਹਨਾਂ ਨੇ ਮੈਨੂੰ ਧੱਕੇ ਨਾਲ ਕਿਹਾ ਵੀ ਤੂੰ ਰੇਡ ਵਧਾ, ਰੇਡ ਵਧਾ, ਤੂੰ ਵਧੀਆ, ਤੂੰ ਵਧੀਆ। ਜੇ ਮੈਂ ਇਕੱਲਾ ਹੁੰਦਾ ਮੈਂ ਕਹਿੰਦਾ ਮੈਂ ਨਹੀਂ ਰੇਡ ਵਧਾਉਣੀ ਸੀ। ਉਹਨਾਂ ਦੇ ਹੌਸਲੇ ਨਾਲ ਮੈਨੂੰ ਕਹੀ ਗਏ ਵੀ ਨਹੀਂ ਤੂੰ ਫੜਿਆ ਨਹੀਂ ਜਾਣਾ ਹੈਗਾ, ਚੱਲ ਰੇਡ ਪਾ, ਰੇਡ ਪਾ, ਤਾਂ ਮੈਂ ਅੱਜ ਬੈਸਟ ਨਿਕਲਿਆ। ਤੇ ਹੁਣ ਮੈਨੂੰ ਖੁਸ਼ੀ ਬਹੁਤ ਮਹਿਸੂਸ ਹੋ ਰਹੀ ਆ ਵੀ ਉਹ ਸਾਰੀ ਟੀਮ ਦਾ ਮੈਨੂੰ ਸਹਿਯੋਗ ਸੀ, ਉਧਰੋਂ ਖੁਸ਼ੀ ਨੇ ਆਉਣਾ, ਸੰਦੀਪ ਨੇ ਆਉਣਾ, ਪਾਲੇ ਨੇ ਆਉਣਾ ਵੀ ਤੂੰ ਰੇਡ ਵਧਾ ਆਪਦੀ। ਉਹ ਉਹਨਾਂ ਨਾਲ ਪਿਆਰ ਆ, ਸਾਰੇ ਇੱਕ ਤਰ੍ਹਾਂ ਨਾਲ ਰਹਿੰਦੇ ਆ, ਉਹ ਚੀਜ਼ ਦਾ ਬਹੁਤ ਮੈਨੂੰ ਬੈਨੀਫਿਟ ਮਿਲਿਆ। ਹਾਂਜੀ, ਫਾਦਰ ਸਾਹਿਬ ਬਹੁਤ ਖੁਸ਼ ਨੇ। ਮੈਂ ਪਿਛਲੇ ਸਾਲ ਇੱਥੇ ਰਹਿ ਗਿਆ ਤੇ ਉਹ ਹੁਣ ਵੀ ਮੈਨੂੰ ਕਹਿੰਦੇ ਨੇ ਵੀ ਇੱਥੇ ਕਬੱਡੀ ਨਹੀਂ ਛੱਡਣੀ ਹੈਗੀ, ਜੋ ਮਰਜ਼ੀ ਹੁੰਦਾ ਹੋਈ ਜਾਵੇ ਪਰ ਕਬੱਡੀ ਤੋਂ ਪਿੱਛੇ ਨਹੀਂ ਹਟਣਾ ਹੈਗਾ। ਤੇ ਹੁਣ ਉਹ ਬਹੁਤ ਖੁਸ਼ ਹੁੰਦੇ ਆ, ਉਹ ਹਮੇਸ਼ਾ ਇਹੀ ਕਹਿੰਦੇ ਹੁੰਦੇ ਵੀ ਤੂੰ ਸੁਲਤਾਨ ਤੋਂ ਬਹੁਤ ਜ਼ਿਆਦਾ ਬੈਸਟ ਆ, ਵੀ ਤੂੰ ਧਿਆਨ ਨਹੀਂ ਦਿੰਦਾ ਹੈਗਾ। ਪਰ ਹੁਣ ਮੈਂ ਧਿਆਨ ਦੇਣ ਲੱਗਿਆ ਇੱਧਰ, ਸੁਲਤਾਨ ਵੀ ਮੈਨੂੰ ਫੋਰਸ ਕਰਦਾ ਵੀ ਤੂੰ ਖੇਡ, ਇੱਧਰ ਧਿਆਨ ਦੇ, ਵੀ ਜ਼ਿਆਦਾ ਤਾਂ ਇੱਥੇ ਆਪਦਾ ਵਰਕ ਵੁਰਕ ਨਹੀਂ ਕਰਨਾ ਹੈਗਾ, ਵੀ ਆਪਦਾ ਗੇਮ ਵੱਲ ਜ਼ਿਆਦਾ ਧਿਆਨ ਦੇ। ਜੀ ਹੁਣ ਇੱਥੇ ਮੇਰਾ ਕੇਸ ਲੱਗਿਆ ਹੋਇਆ, ਜੇ ਵਾਹਿਗੁਰੂ ਕਰੇ ਪੱਕਾ ਹੋਵਾਂ, ਕੈਨੇਡਾ ਜ਼ਰੂਰ ਜਾਣ ਦਾ ਖੇਡਣਾ ਸ਼ੌਂਕ ਆ ਵੀ ਉੱਥੇ ਵੀ ਗਰਾਊਂਡਾਂ ਖੇਡਾਂ। ਕਹਿੰਦੇ ਆ ਕੈਨੇਡਾ ਦੀ ਕਬੱਡੀ ਸਭ ਤੋਂ ਉੱਪਰ ਆ, ਹਾਰਡ ਆ। ਮੈਂ ਵੀ ਚਾਹੁੰਦਾ ਵੀ ਮੈਂ ਦੇਖਾਂ ਉੱਥੇ ਖੇਡ ਕੇ ਵੀ ਕਿੱਦਾਂ ਦਾ, ਵੀ ਮੈਂ ਇੰਡੀਆ ਖੇਡਿਆ, ਇੰਗਲੈਂਡ ਖੇਡਿਆ ਤੇ ਹੁਣ ਇੱਥੇ ਖੇਡ ਰਿਹਾ, ਪਰ ਕਹਿੰਦੇ ਕੈਨੇਡਾ ਸਭ ਤੋਂ ਉੱਪਰ ਆ। ਮੇਰੀ ਵੀ ਸੁਪਨਾ ਡ੍ਰੀਮ ਆ ਵੀ ਮੈਂ ਉੱਥੇ ਖੇਡਾਂ ਤੇ ਦੇਖਦੇ ਆ ਰੱਬ ਨੇ ਚਾਹਿਆ ਤਾਂ ਖੇਡਾਂਗੇ। ਨਹੀਂ ਭਾਜੀ, ਅੱਜ ਮੈਨੂੰ ਬਿਲਕੁਲ ਵੀ ਨਹੀਂ ਸੀ ਹੈਗਾ ਵੀ ਮੈਂ ਬੈਸਟ ਨਿਕਲ ਸਕਦਾ। ਮੈਨੂੰ ਆਪਦੀ ਰੇਡ ਦੀ ਫਿਕਰ ਸੀ, ਕਿਉਂਕਿ ਇੱਕ ਦੋ ਦਿਨ ਪਹਿਲਾਂ ਮੈਂ ਸੁਲਤਾਨ ਨਾਲ ਗਰਾਊਂਡ 'ਚ ਪ੍ਰੈਕਟਿਸ ਕਰਦਾ ਸੀ ਤੇ ਮੇਰੀ ਆ ਇੰਜਰੀ ਆ ਗਈ ਮੋਢੇ 'ਚ ਥੋੜੀ ਜੀ, ਤੇ ਸਵੇਰ ਦਾ ਹੀ ਮੈਂ ਥੋੜਾ ਜਿਹਾ ਹੌਲੀ ਚੱਲਦਾ ਸੀ। ਇਹਨਾਂ ਮੈਨੂੰ ਫਿਰ ਵੀ ਲੈ ਕੇ ਆਏ, ਕਹਿੰਦੇ ਨਹੀਂ ਤੂੰ ਖੇਡ ਕੇ ਦੇਖੀ, ਜੇ ਖੇਡ ਗਿਆ ਤਾਂ ਵਧੀਆ ਗੱਲ ਆ। ਤੇ ਇੱਥੇ ਆ ਕੇ ਇਹਨਾਂ ਨੇ ਵਾਰਮ ਅਪ ਹੋਇਆ, ਮਾੜਾ ਮੋਟੀ ਮਸਾਜ ਕੀਤੀ ਤੇ ਮੈਂ ਖੇਡਿਆ। ਤੇ ਹੁਣ ਵੀ ਮੈਨੂੰ ਐਵੇਂ ਸੀ ਫਾਈਨਲ 'ਚ ਵੀ ਮੈਂ ਰੇਡ ਨਹੀਂ ਪਾਉਣੀ ਹੈਗੀ, ਤੇ ਇਹਨਾਂ ਨੇ ਮੈਨੂੰ ਕਿਹਾ, ਕਹਿੰਦੇ ਇੱਕ ਦੋ ਪਾ ਕੇ ਦੇਖ ਲਾ ਵੀ ਕੋਈ ਨਹੀਂ, ਜੇ ਨਹੀਂ ਚੱਲ ਖੇਡਿਆ ਗਿਆ ਤਾਂ ਖੜ ਜੀ, ਵੀ ਤੂੰ ਰੇਡ ਪਾ ਕੇ ਦੇਖ। ਕੁਦਰਤੀਓਂ ਵਧੀਆ ਰੇਡਾਂ ਪੈ ਗਈਆਂ ਤੇ ਉਸ ਤੋਂ ਬਾਅਦ ਇਹਨਾਂ ਨੇ ਫੋਰਸ ਕਰਤਾ ਵੀ ਚੱਲ ਬਈ ਰੇਡ ਪਾਈ ਚੱਲ। ਹੁਣ ਮੈਂ ਇਸ ਤੋਂ ਪਹਿਲਾਂ ਭਾਜੀ ਇਦਾਂ ਹੁੰਦਾ ਵੀ ਕੋਈ ਜ਼ਿਆਦਾ ਜਾਣੀ ਕਿ ਆਵੇ ਡਿਸਟਰਬ ਨਾ ਕਰੇ ਹਨਾ, ਕਿਉਂਕਿ ਜਿੱਦਾਂ ਸੁਲਤਾਨ ਹੋ ਗਿਆ ਜਾਂ ਹੋਰ ਪਲੇਅਰ ਹੁੰਦੇ ਆ, ਉਹ ਸਾਰੇ ਆ ਕੇ ਇਦਾਂ ਹੀ ਕਹਿੰਦੇ ਆ ਵੀ ਆਪਦੀ ਗੇਮ ਖੇਡਣੀ ਆ ਤੇ ਧਿਆਨ ਦੇ ਉਧਰ ਬਾਰੇ ਵੀ ਜ਼ਿਆਦਾ ਸੋਚਣ ਦੀ ਲੋੜ ਨਹੀਂ ਹੈਗੀ। ਵੀ ਜਿੱਦਾਂ ਹੁਣ ਪਾਲਾ, ਉਹ ਬਹੁਤ ਮੈਨੂੰ ਕਹਿੰਦਾ ਜੇ ਤੂੰ ਇੱਕ ਅੱਧਾ ਖਾਵੇਂਗਾ ਮੈਂ ਤੇਰਾ ਪੂਰਾ ਕਰੂੰਗਾ, ਵੀ ਖੁੱਲ ਕੇ ਖੇਡੀ। ਸਭ ਤੋਂ ਵੱਧ ਮੈਨੂੰ ਜਾਣੀ ਕਿ ਉਹ ਬਹੁਤ ਕਰਦਾ ਹੁੰਦਾ ਵੀ ਤੈਂ ਖੁੱਲ ਕੇ ਖੇਡਣਾ, ਬਾਕੀ ਜੋ ਮਰਜ਼ੀ ਹੋ ਜਾਵੇ। ਤੇ ਮੈਚ ਜਦੋਂ ਫਾਈਨਲ ਹੁੰਦਾ ਥੋੜਾ ਘਣਾ ਮਨ 'ਚ ਗਰਾਊਂਡ 'ਚ ਆਉਣ ਤੱਕ ਹੁੰਦਾ ਵੀ ਕੀ ਹੋਣਾ, ਪਰ ਜਦ ਗਰਾਊਂਡ 'ਚ ਆ ਕੇ ਫਿਰ ਨਾਰਮਲ ਹੋ ਜਾਂਦਾ ਸਰੀਰ, ਵਾਰਮ ਅਪ ਹੋ ਜਾਂਦਾ ਵੀ ਕੋਈ ਫੇਰ ਟੈਨਸ਼ਨ ਨਹੀਂ ਹੁੰਦੀ ਕੋਈ। ਹਾਂਜੀ, ਫਿਰ ਜਦੋਂ ਇੱਕ ਵਾਰ ਗਰਾਊਂਡ 'ਚ ਆ ਕੇ ਫਿਰ ਪਤਾ ਹੀ ਹੁੰਦਾ ਵੀ ਆਪਣਾ ਆਹ ਟੀਮ ਨਾਲ ਮੈਚ ਆ, ਪਲੇਅਰ ਨੇ, ਫਿਰ ਜ਼ਿਆਦਾ ਟੈਨਸ਼ਨ ਨਹੀਂ ਹੁੰਦੀ ਹੈਗੀ। ਗਰਾਊਂਡ ਤੋਂ ਸਟਾਰਟਿੰਗ 'ਚ ਜਦੋਂ ਗਰਾਊਂਡ 'ਚ ਐਂਟਰ ਨਹੀਂ ਹੁੰਦੇ ਉਦੋਂ ਤੱਕ ਹੁੰਦਾ ਵੀ ਪਲੇਅਰ ਕਿੱਦਾਂ ਆ ਰਹੇ ਨੇ, ਕਿਹੜਾ ਕਿੱਥੇ ਲੱਗੂਗਾ, ਕਿਹੜਾ ਕੀ ਕਰਦਾ, ਇਹ ਚੀਜ਼ਾਂ 'ਚ ਹੁੰਦਾ। ਜਦੋਂ ਰੇਡ ਪੈ ਗਈ ਫਿਰ ਕੁਝ ਵੀ ਨਹੀਂ ਯਾਦ ਰਹਿੰਦਾ, ਨਾ ਬਾਹਰੇ ਜਿਹੜੇ ਦਰਸ਼ਕ ਵੀਰ ਖੜ੍ਹੇ ਆ ਉਹ ਦੀਂਦੇ ਆ, ਨਾ ਕਮੈਂਟਰੀ ਸੁਣਦੀ ਹੁੰਦੀ ਆ, ਬਸ ਫਿਰ ਸਿਰਫ ਫੋਕਸ ਹੁੰਦਾ ਜਾਫੀਆਂ ਤੇ ਵੀ ਹਾਂ ਇਹ ਕੀ ਕਰ ਰਿਹਾ, ਮੈਨੂੰ ਕਿੱਦਾਂ ਕਿਹਨੇ ਟੱਚ ਲੈਣਾ, ਕਿਹੜਾ ਥੱਕਿਆ ਪਿਆ, ਇਹ ਚੀਜ਼ਾਂ ਹੁੰਦੀਆਂ ਨੇ ਜੀ। ਮੇਰੀ ਭਾਜੀ ਮੈਨੂੰ 25ਵਾਂ ਸਾਲ ਲੱਗਿਆ ਵਿਆ ਤੇ Body weight ਮੇਰਾ 208 ਪਾਉਂਡ ਆ।
Body weight.
ਹਾਂਜੀ, ਮੈਨੂੰ ਕੋਚਿੰਗ ਦਿੰਦੇ ਰਹਿੰਦੇ ਆ, ਸੁਲਤਾਨ ਨੂੰ ਵੀ ਦਿੰਦੇ ਰਹਿੰਦੇ ਆ, ਵੀ ਦੱਸਦੇ ਰਹਿੰਦੇ ਆ ਵੀ ਆਹ ਚੀਜ਼ ਸੀ ਤੇਰੇ, ਆਹ ਕਮੀ ਸੀ, ਆਹ ਚੀਜ਼ ਦੀ ਕਮੀ ਆ ਤੇਰੇ 'ਚ। ਜ਼ਿਆਦਾਤਰ ਮੈਨੂੰ ਇੱਕੇ ਕਹਿੰਦੇ ਆ ਵੀ ਤੇਰਾ ਸਟੈਮਿਨਾ ਬਹੁਤ ਘੱਟ ਆ, ਤੇ ਕਹਿੰਦੇ ਸੁਲਤਾਨ ਨੂੰ ਦੇਖ ਉਹਦਾ ਸਟੈਮਿਨਾ ਕਿੰਨਾ ਜ਼ਿਆਦਾ ਹਨਾ, ਉਹ ਲਾਈਨ ਤੇ ਖੜਾ ਹੁੰਦਾ ਤੇ ਵੀ ਤੂੰ ਮਗਰੋਂ ਭੱਜ ਗਿਆ ਇੰਨਾ, ਪਹਿਲਾਂ ਲਾਈਨ ਤੇ ਕਿਉਂ ਨਹੀਂ ਖੜਦਾ ਹੈਗਾ, ਵੀ ਜਾਫੀਆਂ ਨੂੰ ਸੋਚਣ ਦਾ ਮੌਕਾ ਨਾ ਮਿਲੇ, ਅਟੈਕ ਹੋਵੇ, ਫਾਸਟ ਅਟੈਕ ਕਰੇ, ਇਹ ਚੀਜ਼ਾਂ ਤੇ ਜ਼ਿਆਦਾ ਡੈਡੀ ਫੋਕਸ ਕਰਦੇ ਆ ਵੀ ਬੰਦਾ ਜਦੋਂ ਆਪਾਂ ਗੇਮ ਇੱਕ ਕਰ ਰਹੇ ਹਾਂ ਇਹੀ ਚੀਜ਼ ਤੇ ਇਹ ਤੋਂ ਵੀ ਆਪਾਂ ਭੱਜੀਏ ਤਾਂ ਫਿਰ ਕੋਈ ਫਾਇਦਾ ਨਹੀਂ ਹੈਗਾ।
ਬਿਲਕੁਲ ਸਹੀ ਗੱਲ।
ਤੇ ਉਹ ਚੀਜ਼ ਕਰਕੇ ਡੈਡੀ ਹਰ ਟਾਈਮ, ਜਿੱਦਾਂ ਅੱਜ ਮੈਚ ਹੋਇਆ, ਮੇਰੇ ਇੱਕ ਦੋ ਗਲਤੀਆਂ ਹੋਣਗੀਆਂ, ਉਹਨਾਂ ਨੇ ਮੈਨੂੰ ਦੱਸ ਦੇਣੀਆਂ ਨੇ ਵੀ ਤੇਰੀ ਆਹ ਗਲਤੀ ਆ ਜਾਂ ਆਹ ਗੱਲਬਾਤ। ਤਾਂ ਨੇ ਸਾਨੂੰ ਪਾਲਿਆ, ਕਦੇ ਰਾਤ ਨੂੰ 12 ਵਜੇ ਆਉਣਾ, 1 ਵਜੇ ਆਉਣਾ, ਸੁਲਤਾਨ ਨੇ ਆਉਣਾ 3 ਵੱਜ ਜਾਂਦੇ ਆ, ਪਰ ਮਾਤਾ ਨੇ ਸੌਣਾ ਨਹੀਂ, ਮਾਤਾ ਨੇ ਵੇਟ ਕਰਨੀ ਵੀ ਸੁਲਤਾਨ ਆਊ, ਰੋਟੀ ਦੇ ਕੇ ਫੇਰ ਸੌਣਾ। ਤੇ ਇਹਦੀ ਗੱਲ ਆ, ਇਹਨੇ ਬਾਹਰੇ ਨਹੀਂ ਖਾਣਾ, ਘਰ ਜਾ ਕੇ ਖਾਣਾ, ਮੈਂ ਬਾਹਰੋਂ ਵੀ ਖਾ ਲੈਣਾ ਕੋਈ ਨਹੀਂ। ਤੇ ਉਹ ਚੱਕਰ 'ਚ ਮਾਤਾ ਦਾ ਦੇਣ ਨਹੀਂ ਦੇ ਸਕਦੇ ਕਦੇ, ਮਾਤਾ ਸਾਡੇ ਲਈ ਤੇ ਡੈਡੀ ਲਈ ਵੀ ਬਹੁਤ ਕੁਛ ਆ। ਡੈਡੀ ਨੇ ਵੀ ਇੱਕ ਬਾਂਹ ਨਾਲ ਇੰਨਾ ਕੁਛ ਕੀਤਾ ਉਹ। Thank you ਭਾਈ, ਤੁਹਾਡਾ ਬਹੁਤ ਧੰਨਵਾਦ।